ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਚੋਂ ਵਚਨ ਦੇਖਦੇ ਹਾਂ, ਸਲੀਬ ਦੁਆਰਾ ਆਜ਼ਾਦੀ। ਅਸੀਂ ਦੇਖਦੇ ਹਾਂ ਇਸ ਵਚਨ ਵਿੱਚ ਆਦਮ ਅਤੇ ਹਵਾ ਦੇ ਪਾਪ ਕਾਰਨ ਉਹਨਾਂ ਦੀ ਪੀੜ੍ਹੀ ਵਿੱਚ ਆਈ ਹੋਈ ਸਾਰੀ ਮਨੁੱਖ ਜਾਤੀ ਪਾਪੀ ਬਣ ਗਈ। ਮਨੁੱਖ ਜਾਤੀ ਨੂੰ ਪਾਪ ਤੋਂ ਆਜ਼ਾਦ ਕਰਨ ਲਈ ਯੀਸ਼ੂ ਮਸੀਹ ਸਲੀਬ ਤੇ ਬਲੀਦਾਨ ਹੋਏ। ਯੀਸ਼ੂ ਮਸੀਹ ਅਤੇ ਉਸ ਦੀ ਸਲੀਬੀ ਕੁਰਬਾਨੀ ਉੱਤੇ ਨਿਹਚਾ ਕਰਨ ਵਾਲਾ ਆਪਣੇ ਪਾਪਾਂ ਤੋਂ ਆਜ਼ਾਦੀ ਅਤੇ ਆਨੰਦ ਜੀਵਨ ਪਾਵੇਗਾ। ਅੱਗੇ ਅਸੀਂ ਦੇਖਦੇ ਹਾਂ, ਪ੍ਰਭੂ ਯੀਸ਼ੂ ਮਸੀਹ ਦੇ ਸਲੀਬ ਦੁਆਰਾ ਮੁਕਤੀ ਨਹੀਂ ਪਾਈ ਤਾਂ ਤੁਹਾਡੇ ਲਈ ਸਭ ਤੋਂ ਵੱਡਾ ਅਵਸਰ ਇਹ ਹੈ ਕਿ ਯੀਸ਼ੂ ਮਸੀਹ ਦੇ ਲਈ ਆਪਣੇ ਦਿਲ ਦਾ ਦਰਵਾਜ਼ਾ ਖੋਲ੍ਹ ਦਿਓ, ਤੁਹਾਨੂੰ ਪਾਪਾਂ ਤੋਂ ਆਜ਼ਾਦੀ ਮਿਲੇਗੀ। ਅੱਗੇ ਅਸੀਂ ਬਾਈਬਲ ਵਿੱਚ ਵਚਨ ਦੇਖਦੇ ਹਾਂ ਕਲੂਸੀਆਂ ਦੋ ਦੀ ਪੰਦਰਾਂ ਵਿੱਚ ਸ਼ੈਤਾਨ ਤੋਂ ਆਜ਼ਾਦੀ। ਉਸ ਨੇ ਹਕੂਮਤਾਂ ਅਤੇ ਇਖਤਿਆਰਾਂ ਨੂੰ ਆਪਣੇ ਗਲੋਂ ਲਾਹ ਕੇ ਅਤੇ ਉਸ ਦੇ ਦੁਆਰਾ ਉਹਨਾਂ ਨੂੰ ਫਤਿਹ ਕਰਕੇ ਖੁੱਲ੍ਹਮ ਖੁੱਲ੍ਹਾ ਤਮਾਸ਼ਾ ਬਣਾਇਆ। ਸ਼ੈਤਾਨ ਦੇ ਅਧਿਕਾਰਾਂ ਨੂੰ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਨਸ਼ਟ ਕਰਕੇ ਖੁੱਲ੍ਹਮ ਖੁੱਲ੍ਹਾ ਤਮਾਸ਼ਾ ਬਣਾਇਆ। ਮੌਤ ਸ਼ੈਤਾਨ ਦੇ ਅਧਿਕਾਰ ਦੀ ਤਾਕਤ ਹੈ, ਪਰ ਯੀਸ਼ੂ ਮਸੀਹ ਸਲੀਬ ਉੱਤੇ ਮੋਇਆ ਅਤੇ ਮੌਤ ਦੇ ਉੱਤੇ ਫਤਿਹ ਪਾ ਕੇ ਸ਼ੈਤਾਨ ਦੀ ਤਾਕਤ ਮੌਤ ਤੋਂ ਆਜ਼ਾਦੀ ਦਿੱਤੀ। ਅਸੀਂ ਬਾਈਬਲ ਵਿੱਚ ਵਚਨ ਦੇਖਦੇ ਹਾਂ ਰੋਮੀਆਂ ਛੇ ਅਧਿਆਇ ਦੀ ਚੌਦਾਂ ਆਇਤ ਵਿੱਚ ਪਾਪ ਤੋਂ ਆਜ਼ਾਦੀ। ਕਿਉਂ ਜੋ ਤੁਹਾਡੇ ਉੱਤੇ ਪਾਪਾਂ ਦੀ ਵਾਹ ਨਾ ਚੱਲੇਗੀ, ਇਸ ਲਈ ਜੋ ਤੁਸੀਂ ਸ਼ਰ੍ਹਾ ਦੇ ਹੇਠਾਂ ਨਹੀਂ ਸਗੋਂ ਕਿਰਪਾ ਦੇ ਹੇਠਾਂ ਹੋ। ਇਸ ਲਈ ਜੋ ਤੁਹਾਨੂੰ ਆਜ਼ਾਦ ਕਰੇ ਤਾਂ ਠੀਕ ਤੁਸੀਂ ਆਜ਼ਾਦ ਹੋਵੋਗੇ। ਇਸ ਲਈ ਜੋ ਪੁੱਤਰ ਤੁਹਾਨੂੰ ਆਜ਼ਾਦ ਕਰੇ ਤਾਂ ਤੁਸੀਂ ਠੀਕ ਆਜ਼ਾਦ ਹੋ ਜਾਓਗੇ। ਮਨੁੱਖ ਨੂੰ ਪਾਪਾਂ ਤੋਂ ਪ੍ਰਭੂ ਯੀਸ਼ੂ ਮਸੀਹ ਹੀ ਆਜ਼ਾਦੀ ਦੇ ਸਕਦਾ ਹੈ, ਕਿਉਂਕਿ ਪਾਪ ਦੀ ਮਜ਼ਦੂਰੀ ਮੌਤ ਹੈ। ਮੌਤ ਉੱਤੇ ਸਿਰਫ ਪ੍ਰਭੂ ਯੀਸ਼ੂ ਮਸੀਹ ਨੇ ਹੀ ਫਤਿਹ ਪਾਈ ਹੈ। ਕਿ ਅਸੀਂ ਵਚਨ ਵਿੱਚ ਦੇਖਦੇ ਹਾਂ ਪਹਿਲਾ ਪਤਰਸ ਦੋ ਅਧਿਆਇ ਦੀ ਚੌਵੀ ਆਇਤ ਵਿੱਚ ਬਿਮਾਰੀ ਤੋਂ ਆਜ਼ਾਦੀ। ਉਸ ਆਪ ਸਾਡੀਆਂ ਪਾਪਾਂ ਨੂੰ ਆਪਣੇ ਸਰੀਰ ਵਿੱਚ ਰੁੱਖ ਉੱਤੇ ਚੁੱਕ ਲਿਆ, ਭਾਈ ਅਸੀਂ ਪਾਪਾਂ ਵੱਲੋਂ ਮਰ ਕੇ ਧਰਮ ਵੱਲ ਜੀਏ। ਉਸ ਦੇ ਮਾਰ ਖਾਣ ਤੋਂ ਅਸੀਂ ਨਰੋਏ ਹੋ ਗਏ। ਹਰ ਪ੍ਰਕਾਰ ਦੀ ਬਿਮਾਰੀ ਤੋਂ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਆਜ਼ਾਦੀ ਦਿੱਤੀ ਹੈ। ਪਾਪ ਦੇ ਕਾਰਨ ਬਿਮਾਰੀਆਂ ਆਈਆਂ ਹਨ, ਸਾਰੀਆਂ ਬਿਮਾਰੀਆਂ ਨੂੰ ਲੈ ਕੇ ਯੀਸ਼ੂ ਮਸੀਹ ਸਲੀਬ ਉੱਤੇ ਬਲੀਦਾਨ ਹੋਏ, ਇਸ ਲਈ ਸਾਨੂੰ ਬਿਮਾਰੀ ਤੋਂ ਆਜ਼ਾਦੀ ਮਿਲਦੀ ਹੈ। ਅੱਗੇ ਅਸੀਂ ਵਚਨ 'ਚ ਦੇਖਦੇ ਹਾਂ ਗਲਾਤੀਆਂ ਤਿੰਨ ਅਧਿਆਇ ਦੀ ਤੇਰਾਂ ਆਇਤ ਵਿੱਚ ਸ਼ਰਾਪ ਤੋਂ ਆਜ਼ਾਦੀ। ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰ੍ਹਾ ਦੇ ਸਰਾਪ ਤੋਂ ਛੁਡਾਇਆ, ਇਸ ਕਰਕੇ ਜੋ ਉਹ ਸਾਡੇ ਲਈ ਸ਼ਰਾਪ ਬਣਿਆ, ਕਿਉਂ ਜੋ ਲਿਖਿਆ ਹੋਇਆ ਹੈ, ਭਾਈ ਸਰਾਪੀ ਹੈ ਹਰੇਕ ਜਿਹੜਾ ਰੁੱਖ ਉੱਤੇ ਟੰਗਿਆ ਹੋਇਆ ਹੈ। ਪੁਰਾਣੇ ਨੇਮ ਦੀ ਵਿਵਸਥਾ ਸਾਰ ਦੀ ਕਿਤਾਬ ਦੇ ਅਠਾਈਵੇਂ ਅਧਿਆਇ ਵਿੱਚ ਸ਼ਰਾਪਾਂ ਬਾਰੇ ਲਿਖਿਆ ਹੈ, ਪਰ ਯੀਸ਼ੂ ਮਸੀਹ ਨੇ ਸਾਨੂੰ ਸਲੀਬ ਦੁਆਰਾ ਸ਼ਰਾਪਾਂ ਤੋਂ ਛੁਡਾ ਦਿੱਤਾ ਹੈ। ਅਸੀਂ ਵਚਨ 'ਚ ਦੇਖਦੇ ਹਾਂ ਇਬਰਾਨੀਆਂ ਨੌ ਅਧਿਆਇ ਦੀ ਛੱਬੀ ਆਇਤ ਵਿੱਚ ਨਿਆਂ ਤੋਂ ਆਜ਼ਾਦੀ। ਉਹਨੇ ਜਗਤ ਦੇ ਮੁੱਢੋਂ ਵਾਰ-ਵਾਰ ਦੁੱਖ ਭੋਗਣਾ ਪੈਂਦਾ ਹੈ, ਪਰ ਹੁਣ ਯੁੱਗ ਦੇ ਅੰਤ ਵਿੱਚ ਇਹੋ ਇੱਕੋ ਵਾਰ ਪ੍ਰਗਟ ਹੋਇਆ, ਭਾਈ ਆਪਣੇ ਆਪ ਦੇ ਬਲੀਦਾਨ ਕਾਰਨ ਨਾਲ ਪਾਪ ਨੂੰ ਦੂਰ ਕਰੇ ਅਤੇ ਜਿਵੇਂ ਮਨੁੱਖ ਲਈ ਇੱਕ ਵਾਰ ਮਰਨਾ ਠਹਿਰਾਇਆ ਹੋਇਆ ਹੈ, ਉਹਦੇ ਪਿੱਛੋਂ ਨਿਆਂ ਹੁੰਦਾ ਹੈ। ਪਵਿੱਤਰ ਵਚਨ ਕਹਿੰਦਾ ਹੈ ਕਿ ਮਨੁੱਖ ਲਈ ਇੱਕ ਵਾਰ ਜੰਮਣਾ ਅਤੇ ਇੱਕ ਵਾਰ ਮਰਨਾ ਹੈ, ਉਹਦੇ ਪਿੱਛੋਂ ਨਿਆਂ ਹੁੰਦਾ ਹੈ। ਪ੍ਰਭੂ ਯੀਸ਼ੂ ਮਸੀਹ ਹੀ ਨੇ ਸਾਨੂੰ ਨਿਆਂ ਤੋਂ ਵੀ ਆਜ਼ਾਦੀ ਦਿੱਤੀ ਹੈ। ਪ੍ਰਭੂ ਯੀਸ਼ੂ ਮਸੀਹ ਅਤੇ ਵਿਸ਼ਵਾਸ ਕਰਨ ਵਾਲੇ ਨਰਕ ਦੇ ਸਦੀਪਕ ਦੰਡ ਤੋਂ ਆਜ਼ਾਦੀ ਪਾਉਣਗੇ ਅਤੇ ਜਿੱਤ ਹਾਸਲ ਕਰਨਗੇ। ਜੇਕਰ ਤੁਸੀਂ ਸੱਚੀ ਆਜ਼ਾਦੀ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪ੍ਰਭੂ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰੋ। ਉਹ ਤੁਹਾਨੂੰ ਸ਼ੈਤਾਨ, ਪਾਪਾਂ, ਬਿਮਾਰੀਆਂ, ਸ਼ਰਾਪਾਂ ਅਤੇ ਨਿਆਂ ਤੋਂ ਆਜ਼ਾਦੀ ਦੇਵੇਗਾ। ਪ੍ਰਭੂ ਯੀਸ਼ੂ ਮਸੀਹ ਦੀ ਸਲੀਬ ਦੇ ਦੁਆਰਾ ਤੁਹਾਨੂੰ ਆਜ਼ਾਦੀ ਮਿਲਦੀ ਹੈ। ਕਿਉਂ ਜੋ ਤੁਸੀਂ ਆਪਣੇ ਮੂੰਹ ਨਾਲ ਪ੍ਰਭੂ ਯੀਸ਼ੂ ਦਾ ਇਕਰਾਰ ਕਰੋ, ਆਪਣੇ ਹਿਰਦੇ ਨਾਲ ਮੰਨ ਲਵੋ ਜੋ ਪ੍ਰਭੂ ਪਰਮੇਸ਼ਰ ਨੇ ਉਹਨੂੰ ਮੁਰਦਿਆਂ ਵਿੱਚੋਂ ਜਵਾਲਿਆ, ਤਾਂ ਤੁਸੀਂ ਬਚਾਏ ਜਾਓਗੇ। ਧਰਮ ਲਈ ਤਾਂ ਹਿਰਦੇ ਨਾਲ ਨਿਹਚਾ ਕੀਤੀ ਜਾਂਦੀ ਹੈ ਅਤੇ ਮੁਕਤੀ ਲਈ ਮੂੰਹ ਨਾਲ ਇਕਰਾਰ ਕੀਤਾ ਜਾਂਦਾ ਹੈ। ਕਿ ਅਸੀਂ ਵਚਨ 'ਚ ਦੇਖਦੇ ਹਾਂ, ਸਮਾਜ ਦੀ ਭਲਾਈ ਕਰਨ ਵਾਲਾ, ਭੂਤਾਂ ਨਾਲ ਜਕੜੇ ਹੋਏ ਲੋਕਾਂ ਨੂੰ ਆਜ਼ਾਦ ਕਰਨ ਵਾਲਾ, ਬਿਮਾਰੀਆਂ ਨੂੰ ਚੰਗਾ ਕਰਨ ਵਾਲਾ, ਪਰਮੇਸ਼ਰ ਦੇ ਰਾਜ ਦਾ ਸੰਦੇਸ਼ ਦੇਣ ਵਾਲਾ ਪ੍ਰਭੂ ਯੀਸ਼ੂ ਮਸੀਹ ਨੇ ਸਲੀਬ ਉੱਤੇ ਚੜਾਉਣ ਦੇ ਲਈ ਰਾਤੋਂ ਰਾਤ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪਹਿਲਾਂ ਉਸ ਨੂੰ ਮਹਾਯਾਜਕ ਦੇ ਸਾਹਮਣੇ ਪੇਸ਼ ਕੀਤਾ, ਦੂਸਰਾ ਉਸ ਨੂੰ ਯਹੂਦੀਆਂ ਦੇ ਪੰਚਾਇਤ ਵਿੱਚ ਪੇਸ਼ ਕੀਤਾ, ਫਿਰ ਉਹਨੂੰ ਤੀਸਰੀ ਵਾਰ ਰੋਮ ਦੇ ਪਿਲਾਤੁਸ ਦੇ ਸਾਹਮਣੇ ਪੇਸ਼ ਕੀਤਾ, ਚੌਥੀ ਵਾਰ ਯਹੂਦੀਆਂ ਦੇ ਹੈਰੋਦ ਦੇ ਸਾਹਮਣੇ ਪੇਸ਼ ਕੀਤਾ, ਫਿਰ ਪਿਲਾਤੁਸ ਦੇ ਸਾਹਮਣੇ ਲੈ ਕੇ ਆਏ। ਇਹਨਾਂ ਅਦਾਲਤਾਂ ਵਿੱਚ ਕੋਈ ਵੀ ਗਲਤੀ ਯੀਸ਼ੂ ਮਸੀਹ ਵਿੱਚ ਪਾ ਨਾ ਸਕੇ, ਪਰ ਯਹੂਦੀਆਂ ਦੇ ਧਾਰਮਿਕ ਆਗੂਆਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਸਲੀਬ ਉੱਤੇ ਚੜਾਉਣ ਲਈ ਪਿਲਾਤੁਸ ਦੇ ਸਾਹਮਣੇ ਜ਼ੋਰ ਪਾਇਆ, ਪਰ ਪਿਲਾਤੁਸ ਯੀਸ਼ੂ ਨੂੰ ਸਲੀਬ ਉੱਤੇ ਚੜਾਉਣਾ ਨਹੀਂ ਚਾਹੁੰਦਾ ਸੀ। ਉਹਨਾਂ ਦੇ ਜ਼ਿਆਦਾ ਜ਼ੋਰ ਪਾਉਣ ਤੋਂ ਪਿਲਾਤੁਸ ਨੇ ਪ੍ਰਭੂ ਯੀਸ਼ੂ ਤੇ ਕੋੜੇ ਮਰਵਾ ਕੇ ਛੱਡਣਾ ਚਾਹਿਆ। ਕੋੜੇ ਮਰਵਾਉਣ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੂੰ ਪਿਲਾਤੁਸ ਦੇ ਸਾਹਮਣੇ ਫਿਰ ਲੈ ਕੇ ਆਏ। ਪਿਲਾਤੁਸ ਯਹੂਦੀ ਆਗੂਆਂ ਨੂੰ ਕਹਿ ਰਿਹਾ ਸੀ। ਪਿਲਾਤੁਸ ਨੇ ਫਿਰ ਬਾਹਰ ਨਿਕਲ ਕੇ ਉਹਨਾਂ ਨੂੰ ਆਖਿਆ, ਵੇਖੋ, ਇਹਨੂੰ ਤੁਹਾਡੇ ਕੋਲ ਬਾਹਰ ਲਿਆਉਂਦਾ ਹਾਂ, ਤੁਸੀਂ ਜਾਣੋ ਭਾਈ ਮੈਂ ਇਹਦੇ ਵਿੱਚ ਕੋਈ ਦੋਸ਼ ਨਹੀਂ ਵੇਖਦਾ। ਆਮੀਨ।